ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਬੂਤਰ ਸਾਰੇ ਬਾਈਆਂ ਦੇ ਸੈੱਟ ਵੈਟ ਹੋਣਗੇ। ਅੱਜ ਬਾਈ ਦਾ ਨਵਾਂ ਵਲੌਗ ਬਾਈ ਸਟਾਰਟ ਕਰਦੇ ਆਂ ਜੀ। ਤੇ ਕੱਲ ਕਬੂਤਰਾਂ ਦੇ ਖੁੱਡੇ 'ਚ ਰੰਗ ਕਰਤਾ ਸੀਗਾ, ਉਹ ਵਿਖਾਉਣੇ ਆ। ਕੱਲ ਵਾਲੇ ਵਲੌਗ 'ਚ ਵਿਖਾਇਆ ਨਹੀਂ ਗਿਆ ਕਿਉਂਕਿ ਕੱਲ ਬੱਚਾ ਕੱਢਣ ਜਾਵੜੇ ਸੀ ਨੀਤ ਕਰੇ। ਠੀਕ ਆ ਬਾਬਿਓ, ਤੇ ਹੁਣ ਤੁਹਾਨੂੰ ਕਬੂਤਰਾਂ ਦੇ ਖੁੱਡੇ ਦਾ ਰੰਗ ਵਿਖਾਉਣੇ ਆ, ਨਾਲੇ ਕਬੂਤਰਾਂ ਦੇ ਦਰਸ਼ਨ ਕਰਾਉਣੇ ਆ। ਠੀਕ ਆ ਚੁੱਬਰੋ, ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ ਬਈ ਮੇਰਿਓ। ਤੇ ਇੱਕ ਮਿੰਟ ਵੀ ਗੇਟ ਖੋਲ ਲਈਏ, ਚਾਬੀ ਨੂੰ ਰੱਖ ਦਈਏ ਤਾਂ ਇਹ ਦੂਜੇ ਕਮਰੇ ਦੀ ਚਾਬੀ ਉਧਰ ਆਪਣੇ ਰੂਮ ਦੀ। ਠੀਕ ਆ ਬਾਬਿਓ, ਚੈੱਕ ਕਰ ਲਓ ਕਬੂਤਰ। ਆਹ ਕੌਣ ਵਾਜੇ ਮਰੀ ਜਾਂਦਾ? ਅੱਛਾ ਉਧਰ ਗਗਨ। ਤੇ ਵਨ ਐਕਸ ਤੇ ਕਰਕੇ ਵਿਖਾਉਣੇ। ਸੋ ਕਿਆ ਬਾਤਾਂ ਨੇ ਮੇਰੇ ਵੀਰੋ, ਨਜ਼ਾਰਾ ਵੱਜਿਆ ਹੋਇਆ ਕਬੂਤਰਾਂ ਵਾਲੇ ਖੁੱਡੇ 'ਚ। ਗੇਟ ਗੁੱਟ ਰਹਿ ਗਏ, ਇਹ ਆਪਾਂ ਇੱਕ ਅੱਧੇ ਦਿਨ ਚ ਨਿਬੇੜ ਦਾਂਗੇ। ਠੀਕ ਆ ਬਾਬੇ, ਪੰਜਾਹ ਦਾ ਰੰਗ ਆਊਗਾ, ਹੋਰ ਕਿੰਨੇ ਕੁ ਦਾ ਆਉਣਾ। ਆਇਓ ਗੋਡੇ ਤੇ ਨਾ ਵੱਜੀ ਤੇਰਾ। ਉਹ ਕਬੂਤਰ ਦੇ ਬੱਚੇ ਕਢਾਉਣੇ ਜਿਹੜਾ ਸਾਹਮਣੇ ਬੈਠਾ ਜੀ ਕਰਦਾ ਉਹਦੇ ਕਢਾਉਣੇ ਆ, ਥੋੜਾ ਟਾਈਮ ਜੀ ਕਢਾ ਲਾਂਗੇ। ਰੱਤੇ ਖੂੰਜੇ ਵਾਲਾ ਕਿੱਧਰ ਗਿਆ? ਉਹ ਬੈਠਾ ਗਾਂ ਚੋਬਰ। ਤੇ ਬਾਕੀ ਕਬੂਤਰ ਓਕੇ ਨੇ ਰਿਪੋਰਟਾਂ ਨੇ, ਬੱਚੇ ਬੁੱਚੇ ਕੱਢ ਲੈਣ, ਉਦੋਂ ਮੁੜ ਕੇ ਕਬੂਤਰੀਆਂ ਇੱਕ ਪਾਸੇ ਕਬੂਤਰ ਇੱਕ ਪਾਸੇ ਕਰ ਦੇਣੇ, ਜਾਂ ਜਿੰਨਾਂ ਦੇ ਰਹਿ ਗਏ ਬੱਚੇ ਕਢਾਉਣੇ ਉਹਨਾਂ ਦੇ ਕਢਾਵਾਂਗੇ। ਇੱਧਰ ਵੀ ਬੈਠੀ ਕਬੂਤਰੀ, ਪਰਲੇ ਖੁੱਡੇ 'ਚ ਵੀ ਬੈਠੀ ਹੈ ਤੇ ਉਹ ਵੀ ਬੈਠੀ ਹੈ, ਤਿੰਨ ਕਬੂਤਰੀਆਂ। ਠੀਕ ਹੈ ਜੀ, ਤਿੰਨੇ ਬੈਠੀਆਂ ਬੱਚੇ ਆਪਣੇ ਓਕੇ ਦੇ ਰਿਪੋਰਟ ਆ। ਤੇ ਸੋ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਥੋੜੇ ਟਾਈਮ ਤੱਕ। ਅੱਜ ਯਾਰ ਬਲੌਗ ਤੜਕੇ ਤਾਂ ਨਹੀਂ ਸਟਾਰਟ ਕੀਤਾ, ਮੈਂ ਕਿਹਾ ਰੋਜ਼ਾਨਾ ਵਿਖਾਵਾਂਗੇ, ਫਿਰ ਵੀ ਪੱਠੇ ਲੈਣ ਚੱਲੇ ਆ, ਉਹ ਸੋਹਣਾ ਨਹੀਂ ਲੱਗਦਾ ਕੰਮ, ਤਾਂ ਕਰਕੇ ਤੇ ਪੱਠੇ ਪੁੱਠੇ ਲਿਆਣ ਕੇ ਰੱਖਤਾ। ਠੀਕ ਹੈ ਜੀ, ਤੇ ਗੇਟ ਗੂਟ ਚੰਗੀ ਤਰ੍ਹਾਂ ਲਾ ਦਈਏ। ਪਤਾ ਯਾਰ ਇਹਨੇ ਫਿਰ ਉਹ ਕੀ ਕਹਿੰਦੇ ਹੁੰਦੇ, ਪੰਜੀ ਪੰਜੀ ਬਚਾਉਣੀ ਆ, ਅਕਸਰ ਕੋਠੀ ਪਾਉਣੀ ਆ, ਇਹ ਥੋੜਾ ਕੋਠੀਆਂ
ਪੰਜੀ ਨਹੀਂ ਪਾਉਣੀ, ਇਹ ਬੁੜੇ ਤੋਂ ਇਕੱਠੇ ਕਰਕੇ ਦੂਜੇ ਪਾਸੇ ਲਾਉਣੇ ਹੋਣੇ ਮੇਰੇ ਵਾਲੀ ਤਰ੍ਹਾਂ।
ਉਹ ਦੇ ਇਹ ਦੂਜੀਆਂ ਕੀ ਕਹਿੰਦੇ ਹੁੰਦੇ, ਪ੍ਰਤਿਆਈ ਗੱਲਾਂ, ਉਹ ਦੂਜੇ ਪਰਸਨਲ ਗੱਲਾਂ।
ਲੈ ਨਾਲ ਸੌ ਰੁਪਿਆ ਸੀ, ਸਿੱਧਾ ਆਉਂਦਾ ਮੇਰੇ ਕੋਲੇ ਖੇਡਦਾ।
ਹਾਂ ਸਹੀ, ਤੈਨੂੰ ਫਿਰ ਪਤਾ ਅੰਦਰੂਨੀ ਗੱਲਾਂ ਦਾ, ਐਂ ਤਾਂ ਕੁੰਡੀ ਲੱਗਦੀ ਆ।
ਉਹ ਯਾਰ ਟੂਬ ਹੀ ਲੱਗ ਜਾਣੀ ਹੈ। ਹਾਂ, ਮੇਰੀ ਕੁੰਡੀ ਨਾ ਲਾ।
ਹਾਂ ਤਾਂ ਚਲੋ ਚੱਲਦੇ ਆ ਜੀ, ਪਿੰਡ ਆਏ ਸੀ ਕਿਰਾ। ਮਿੱਤਰੋ ਜੇ ਸਾਡੇ ਪਿੰਡ ਵਿੱਚ ਦੀ ਲੰਘਣਾ ਦੋਦੇ ਵਿੱਚ ਦੀ, ਜੇ ਹਵਾ ਘੱਟ ਆ ਤੇ ਉਹ ਬਾਈ ਦੀ ਦੁਕਾਨ ਆ ਉਹ ਹੀ ਸਾਹਮਣੇ ਸੋਨੂੰ ਪੈਂਚਰਾਂ ਵਾਲਾ, ਤੇ ਜਰੂਰ ਬਾਈ ਤੋਂ ਪੈਂਚਰ ਲਵਾ ਕੇ ਜਾਇਓ, ਪੈਂਚਰ ਕਢਵਾ ਕੇ ਜਾਇਓ। ਠੀਕ ਹੈ ਜੀ, ਜਿਹੜਾ ਵੀ ਮੇਰੇ ਪਿੰਡ ਵਿੱਚ ਦੀ ਲੰਘਦਾ ਵੀਰ। ਠੀਕ ਹੈ ਜੀ, ਹਵਾ ਘੱਟ ਆ ਤਾਂ ਵੀ ਪੂਰੀ ਕਰਾ ਕੇ ਜਾਇਓ। ਇੱਕ ਸਮਾਨ ਹੋਰ ਲੈਣਾ ਸੀ, ਹੁਣ ਆਏ ਸੀ ਅਸੀਂ ਵੱਡੀ ਦੁਕਾਨ ਤੇ, ਪਿੰਡ ਦੀ ਮੇਨ ਵੱਡੀ ਦੁਕਾਨ ਤੇ। ਠੀਕ ਹੈ ਜੀ, ਤੇ ਇੱਥੋਂ ਜਿਹੜੀ ਆਪਾਂ ਟੂਬ ਲਈਏ ਵਿਖਾਈ ਨਹੀਂ ਤਾਂ ਮੁੜ ਕੇ ਕਈ ਗਲਤ ਸਮਝਣ ਲੱਗਣ ਲੱਗਣ ਲੱਗ ਜਾਣਗੇ ਵੀ ਕੀ ਸਮਾਨ ਲਿਆਂਦਾ ਇਹਨਾਂ ਨੇ। ਆਹ ਟੂਬ ਲਈ ਹੈ ਮਿੱਤਰੋ, ਆ ਕੀ ਸੀ, ਫੈਵੀ ਆਹ ਫੈਵੀ ਟਾਈਟ, ਫੈਵੀ ਟਾਈਟ।
ਜਿਹੜੀ ਚੀਜ਼ ਪਾੜਨ ਵਾਲੀ ਆਵਾਜ਼ ਨਹੀਂ ਆਉਂਦੀ, ਜਦੋਂ ਪਾੜਦੀ ਆਵਾਜ਼ ਨਹੀਂ ਆਉਂਦੀ, ਉਹ ਤੇ ਲਾਉਣਾ ਨਹੀਂ।
ਹਾਂ ਕੀ ਦੁਬਾਰਾ ਦੱਸ, ਇਹਨਾਂ ਨੂੰ ਨਹੀਂ ਸਮਝ ਲੱਗੀ। ਪਾੜਨ ਵਾਲੀ ਪਾੜਨ ਵਾਲੀ ਲਾਤੀ ਸੁਪਰ ਸਟਰੋਂਗ। ਠੀਕ ਹੈ ਜੀ, ਲਾ ਲਓ ਪਾਈਪਾਂ ਤੇ। ਠੀਕ ਆ ਮਿੱਤਰੋ, ਤੇ ਚਲੋ ਪੁੱਠੇ ਚੱਲਦੇ ਆ ਹੁਣ ਢਾਣੀ ਵੱਲ ਨੂੰ। ਵਧੀਆ ਸੌਂ ਸੌਂ ਗਏ ਸੀਗੇ, ਫੋਨ ਕੀਤਾ, ਤੰਗ ਕੀਤਾ ਇਹਨੇ। ਠੀਕ ਹੈ ਜੀ, ਚੱਲਦੇ ਆ ਘਰੇ ਹੁਣ ਪੁੱਠੇ ਦੁਬਾਰਾ, ਗਰਮੀ ਬਹੁਤ ਹੈ। ਪਾਣੀ ਲਾਉਣ ਵਾਲਾ ਹੋ ਗਿਆ ਮਿੱਤਰੋ, ਸੁੱਕੀ ਜਾਂਦੀ, ਨਿਗਾਹ ਮਾਰੋ ਜਵਾਰ ਤੇ। ਅੱਜ ਸਵੇਰ ਤੇ ਲਾਉਣੇ ਆ ਪਾਣੀ, ਮੋਟਰ ਜਾਂ ਬੋਰ ਚਲਾ ਲੈਣੇ ਉਹ ਆਪਣਾ। ਠੀਕ ਆ ਬਾਬਿਓ। ਬਾਬਿਓ ਆਥਣ ਹੋ ਚੁੱਕੀ ਹੈ ਤੇ ਲਾਈਟ ਗਈ ਨੂੰ ਬਹੁਤ ਟਾਈਮ ਹੋ ਗਿਆ ਤੇ ਫੋਨ ਦੀ ਬੈਟਰੀ ਲੋ ਆ। ਤੇ ਬੱਕਰੀਆਂ ਬੁੱਕਰੀਆਂ ਆਪਾਂ ਬੰਨ੍ਹ ਦਈਏ ਕਿਰਾ ਪੱਠਿਆਂ ਵਾਲੇ ਕਿਆਰੇ ਚ ਨਹੀਂ, ਦੂਜੇ ਵਾਹਨ ਚ ਪੱਠੇ ਵੀ ਹੋਏ ਆ ਉੱਥੇ ਬਾਰਾਂ ਪੱਠੇ। ਲੋ ਬਾਬਿਓ, ਹੁਣ ਹੋ ਚੁੱਕਿਆ ਆਥਣ ਤੇ ਬੱਕਰੀ ਨੂੰ ਬੰਨ੍ਹ ਦਈਏ ਆਪਾਂ ਪੱਠਿਆਂ ਦੇ ਪੱਠਿਆਂ ਚ। ਠੀਕ ਆ ਜੀ, ਆ ਵਾਹਨ ਜੇ ਚੁੱਕ ਰਹੇ ਮਾੜੇ ਮੋਟੇ, ਉੱਥੋਂ ਰੱਜ ਲੂਗੀ। ਓਹੋ, ਇੱਕ ਤਾਂ ਪੁੱਠੇ ਪਾਸੇ ਅੜੀ ਪਈ ਆ, ਇਹਨੂੰ ਲਿਜਾਣਾ ਬੜਾ ਔਖਾ ਬਈ, ਬੜੀ ਇਲਤ ਕਰਦੀ ਹੈ ਇਹ। ਠੀਕ ਆ ਬਾਬਿਓ, ਇਹਨੂੰ ਖੋਲ ਕੇ ਕਿਸੇ ਹਿਸਾਬ ਕਿਤਾਬ ਨਾਲ ਲੈ ਕੇ ਚੱਲਦੇ ਆ ਉੱਥੇ। ਤੇ ਇਲਤੀ ਬਹੁਤ ਹੈ, ਪਹਾੜੀ ਬੱਕਰੇ ਇਲਤੀ ਹੁੰਦੇ ਆ, ਬੱਕਰੀਆਂ ਬੱਕਰੇ। ਦੇਖੋ ਬਲਾਤਨਾ ਬਲਾਵੇਂ ਲੈਂਦੀ ਹੈ। ਤੇ ਖੋਲੀਏ ਇਹਨੂੰ ਤੇ ਫਿਰ ਲੈ ਕੇ ਚੱਲਦੇ। ਬਾਬੇ ਪਹਿਲਾਂ ਤਾਂ ਲਾਈਏ ਛਤਰੀ ਤੇ ਕਬੂਤਰ ਤੇ ਫਿਰ ਕੁਤਰ ਦਈਏ ਪੱਠੇ। ਠੀਕ ਆ ਮਿੱਤਰੋ, ਪੰਜਾਂ ਕੁ ਮਿੰਟਾਂ ਦਾ ਕੰਮ ਆ ਪੱਠੇ ਕੁਤਰਨਾ ਤਾਂ, ਪਰ ਛਤਰੀ ਤੇ ਪਿਜਨ ਬਾਹਰ ਕੱਢ ਦਈਏ, ਛੋਟੇ ਬੱਚੇ ਗਿੱਝ ਜਾਣਗੇ। ਠੀਕ ਹੈ ਜੀ, ਤੇ ਖੁੱਡੇ ਚੋਂ ਕੱਢਦੇ ਆ ਬਾਹਰ। ਅੱਜ ਕੋਈ ਖਾਸ ਕੰਮ ਨਹੀਂ ਕੀਤਾ, ਅੱਜ ਤੁਹਾਨੂੰ ਇੱਕ ਜੋੜੀ ਦੇ ਦਰਸ਼ਨ ਕਰਾਉਣੇ ਆ ਆਪਾਂ, ਦੱਸਿਓ ਕਿਵੇਂ ਆ। ਠੀਕ ਹੈ ਜੀ, ਤੇ ਓਕੇ ਆ। ਬਾਕੀ ਬੱਚੇ ਬਾਹਰ ਕੱਢਦੇ ਆ ਤੇ ਉਹ ਕਬੂਤਰ ਨੂੰ ਦੂਜੇ ਖੁੱਡੇ 'ਚ ਛੱਡਦੇ ਆ। ਠੀਕ ਆ, ਉਹ ਕਬੂਤਰ ਉੱਧਰ ਜਾਣ ਦੀ ਬੜੀ ਚੱਸ ਕਰਦਾ। ਠੀਕ ਆ ਮੇਰੇ ਵੀਰੋ, ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ, ਬੱਚੇ ਬਾਹਰ ਕੱਢ ਲਈਏ। ਸੋ ਮੇਰੇ ਵੀਰੋ, ਪੱਠੇ ਪੁੱਠੇ ਵੱਢ ਕੇ ਵਿਹਲੇ ਹੋ ਚੁੱਕੇ ਆ, ਉਹ ਕੁਤਰ ਕੇ ਸੌਰੀ। ਤੇ ਹੁਣ ਯਾਰ ਆਪਣੇ ਖੁੱਡੇ 'ਚ ਦੋ ਬੱਚੇ ਹੈਗੇ ਆ, ਉਹਨੂੰ ਆਪਾਂ ਪਰਲੇ ਖੁੱਡੇ 'ਚ ਛੱਡਦੇ ਆ, ਉਹ ਕਿਹੜੇ ਗੋਲੀ ਜਾਂਦੇ ਆ, ਤੇ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ। ਠੀਕ ਆ ਜੀ, ਸ਼ੌਂਕ ਕਰਾ ਕੇ ਤੇ ਪਰਲੇ ਖੁੱਡੇ 'ਚ ਛੱਡ ਦਿੰਦੇ ਆ। ਦੋ ਕਬੂਤਰ ਛੱਡਨੇ, ਤਿੰਨ ਸੌਰੀ। ਤੇ ਪਹਿਲਾਂ ਵਿਖਾਉਣੇ ਆ ਜੀ ਮੇਨ ਕਬੂਤਰ, ਦੱਸੋ ਕਿਵੇਂ ਲੱਗਿਆ? ਗੇਟ ਲਾ ਦੇ ਪ੍ਰਧਾਨ ਵੀ ਸ਼ੌਂਕ ਦੀ ਕੱਢ ਲਿਆਂਦਾ ਖਤਰਨਾਕ ਪਿਜਨਸ। ਵਨ ਐਕਸ ਤੇ ਕਰ ਦੇ, ਵਨ ਐਕਸ ਤੇ ਕਰਤੀ। ਸੌ ਮੇਰੇ ਵੀਰੋ, ਭੈਣ ਖੜ ਜਾ ਤੂੰ, ਕਹਿੰਦਾ ਮੈਂ ਕੈਮਰੇ 'ਚ ਨਹੀਂ ਆਉਣਾ। ਆਹ ਦੇਖੋ ਕਬੂਤਰ ਚੈੱਕ ਕਰੋ ਤੁਸੀਂ ਪਹਿਲਾਂ, ਹੈ ਇੱਕ ਨੰਬਰ ਚੀਜ਼, ਚੈੱਕ ਕਰੋ ਕਬੂਤਰ ਕਿਹੜਾ। ਹਜੇ ਪੱਲਾ ਵੀ ਖੋਲ ਕੇ ਵਿਖਾ ਦਿੰਨੇ ਆ। ਪੱਲੇ ਤਾਂ ਯਾਰ ਖੱਚ ਵੱਢੀ ਪਈ ਆ, ਉਹ ਸੌਰੀ ਸਰ ਹੁੰਦਾ ਪਿਆ ਕਬੂਤਰ, ਤੇ ਤਾਂ ਕਰਕੇ ਉਧਰ ਪੱਲਾ ਹਜੇ ਆ ਦੇਖੋ ਝਾੜ 'ਚ ਪਿਆ ਹੋਇਆ ਕਬੂਤਰ ਆਪਣਾ, ਦੁਬਾਰਾ ਸਰ ਹੋਈ ਜਾਂਦਾ ਪ੍ਰੋਪਰ, ਹਜੇ ਹੋਇਆ ਨਹੀਂ। ਤੇ ਆਹ ਪੂਛ ਚੈੱਕ ਕਰੋ, ਠੀਕ ਆ, ਆ ਕਬੂਤਰ ਚੈੱਕ ਕਰੋ ਤੇ ਕਬੂਤਰ ਦੀ ਖੜਨੀ ਚੈੱਕ ਕਰੋ ਮੇਰੇ ਵੀਰੋ।
ਵਿਖਾ ਕੱਢਨੀ ਕਬੂਤਰ, ਵਿਖਾ ਅੰਦਰੋਂ ਉਰੇ ਦੇ। ਆਹ ਚੈੱਕ ਕਰੋ ਮੇਰੇ ਵੀਰੋ, ਦੱਸੋ ਹੈ ਨਾ ਖਤਰਨਾਕ ਚੀਜ਼। ਤੇ ਯਾਰ ਇਹਦੇ ਵਾਸਤੇ ਆਪਾਂ ਕਬੂਤਰੀ ਦੂਜੀ ਲਾਉਣੀ ਆ ਖੱਟੀਆਂ ਅੱਖਾਂ ਵਾਲੀ ਜਿਹੜੀ ਉਸ ਖੁੱਡੇ 'ਚ ਆ, ਠੀਕ ਹੈ ਜੀ। ਉਹ ਕਬੂਤਰੀ ਤਿੰਨਾਂ ਕਬੂਤਰਾਂ ਨਾਲ ਲਾ ਕੇ ਬੱਚੇ ਕਢਾਉਣੇ ਆ ਹੌਲੀ ਹੌਲੀ ਸਬਰ ਦੇ ਨਾਲ। ਪਹਿਲਾਂ ਉਹਦੀ ਦੋ ਲੈ ਲਏ ਬੱਚੇ ਆਪਾਂ ਦੋ ਨਹੀਂ ਕਰਦਾ, ਉਹ ਚੀਜ਼ ਨਹੀਂ ਹੁੰਦੀ ਇਹਨਾਂ 'ਚ।
ਪਹਿਲਾਂ ਘਰ ਵਾਲਾ ਗੁੱਸਾ ਨਾ ਕਰੂਗਾ ਫਿਰ।
ਤੇ ਕੌਣੀਆਂ ਗੱਲਾਂ ਦੇ ਉਹ ਕਰਦਾ ਤੇ ਫੜ। ਤੇ ਬਾਕੀ ਮੈਂ ਕੀ ਕਹਿੰਦਾ ਸੀ, ਉਹ ਕਬੂਤਰੀ ਚੰਗੀ ਬਹੁਤ ਹੈ ਤੇ ਤਾਂ ਕਰਕੇ ਉਹਨਾਂ ਸੋ
ਵਿੱਚ ਥੋੜਾ ਜਿਹਾ ਸਮਾਨ ਡਿਲੀਟ ਕਰਨਾ ਪੈ ਗਿਆ।
ਹਾਂ ਸਟੋਰੇਜ ਫੁੱਲ ਸੀ, ਵੀਡੀਓ ਪਈਆਂ ਸੀ ਇਹਦੇ 'ਚ ਆਪ ਓਏ ਵਲੌਗ, ਠੀਕ ਹੈ ਜੀ।
ਕਿਹੜੇ ਏਰੀਆ ਸੀ?
ਤੇ ਬਾ ਹੁਣ ਇਹਨੂੰ ਖੁੱਡੇ 'ਚ ਛੱਡਦੇ ਆ ਮਿੱਤਰੋ, ਕਬੂਤਰ ਦੇ ਦਰਸ਼ਨ ਕਰਾਤੇ।
ਚੈੱਕ।
ਕਬੂਤਰ ਨਾਲ ਕਬੂਤਰੀ ਲੱਭਦੇ ਫਿਰਦੇ ਆ। ਚੱਲ ਓਏ ਬਾਹਲੀ ਤੜਫੜ ਕਰਦਾ ਏ ਉਸਤਾਦ ਜੀ। ਤੇ ਬੱਚੇ ਵੀ ਦੋ ਕਰਨੇ ਆ ਇੱਧਰ, ਉਹ ਵੀ ਵਿਖਾ ਦਿੰਨੇ ਆ ਤੁਹਾਨੂੰ। ਬੱਚੇ ਇੱਕ ਮਿੰਟਾਂ 'ਚ ਚੱਕ ਲਿਆਉਣੇ ਆ ਖੁੱਡੇ ਦੇ ਅੰਦਰੋਂ। ਓਏ ਹੋਏ ਚੱਲ ਮੇਰੇ ਚੋਬਰੋਂ ਪਰਲੇ ਖੁੱਡੇ 'ਚ ਤੁਹਾਡੇ ਆਇਆ, ਇਸ ਖੁੱਡੇ 'ਚ ਕੰਮ ਨਹੀਂ ਗਾ, ਇੱਥੇ ਸਾਰੇ ਘਰ ਵਾਲੇ ਘਰ ਵਾਲੀਆਂ ਆ। ਆ ਜਾ ਆ ਜਾ ਆ ਜਾ ਆ ਜਾ, ਦੋ ਆ ਵਾ, ਹਾਂ ਦੋਨੇ ਇਕੱਠੇ ਹੀ ਆ।
ਦੋਨੇ ਇਕੱਠੇ ਕੱਢ ਲਿਆ ਯਾਰ।
ਸੋ ਬਾਬਿਓ ਆ ਕਬੂਤਰ ਹੈ,
ਤਿੰਨ ਕਬੂਤਰ ਉਹ ਪੈ।
ਤਿੰਨ ਉਹ ਬੈਠੇ, ਦੋ ਆ ਰਹੇ ਬੱਚੇ, ਠੀਕ ਹੈ ਜੀ। ਇਹ ਪਹਿਲਾਂ ਇਸ ਬੱਚੇ ਦਾ ਸ਼ੌਂਕ ਕਰਾ ਦਿੰਦੇ ਆ। ਚੈੱਕ ਕਰੋ ਕਬੂਤਰ, ਖੱਟੀਆਂ ਅੱਖਾਂ ਦਾ ਬੱਚਾ, ਠੀਕ ਹੈ ਜੀ, ਚਿੱਟੀ ਕਾਲੀ ਨੋਕ ਦਾ। ਤੇ ਪੱਲਾ ਚੈੱਕ ਕਰ ਲਓ ਤੁਸੀਂ ਕਬੂਤਰ ਦਾ, ਠੀਕ ਹੈ ਜੀ। ਪੱਲਾ ਵਿਖਾ ਦਿਓ ਉੱਤੋਂ ਐਂ ਕਰਕੇ, ਤੇ ਇਧਰੋਂ ਇਸ ਪੱਲੇ ਦਾ ਸ਼ੌਂਕ ਕਰ ਲਓ, ਠੀਕ ਹੈ ਮੇਰੇ ਵੀਰੋ। ਓਕੇ ਆ ਕਬੂਤਰ, ਦੱਸਿਓ ਕਮੈਂਟ ਕਰਕੇ। ਤੇ ਆ ਪੂਛ ਚੈੱਕ ਕਰ ਲਓ, ਠੀਕ ਹੈ ਜੀ। ਤੇ ਦੱਸੋ ਕਿਵੇਂ ਲੱਗਿਆ, ਇਹਨੂੰ ਛੱਡ ਦਈਏ। ਖੜਨੀ ਚੈੱਕ ਕਰੋ ਕਬੂਤਰ ਦੀ, ਕਿਵੇਂ ਕਬੂਤਰ ਲੱਗਿਆ ਦੱਸਿਓ ਕਮੈਂਟ ਕਰਕੇ ਮੇਰੇ ਵੀਰੋ, ਥੋੜਾ ਦੋਨੇ ਦੱਸਿਓ।
ਨਾ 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 ਨਾ।
ਸੋ ਬਾਬਿਓ ਆ ਗਿਆ ਆਪਣੀ। ਓਹੋ ਇਧਰ ਲੜਾਈ ਹੋ ਗਈ, ਬਾਹਰ ਨਾ ਨਿਕਲ ਜੇ ਕੋਈ।
ਡਿਵੋਰਸ ਹੋ ਗਿਆ ਹੋਣਾ ਉਹਨਾਂ ਦਾ।
ਨਹੀਂ ਨਹੀਂ, ਆਹ ਦੱਸਿਓ ਕਬੂਤਰ ਕਿਵੇਂ ਆ। ਇਹ ਆਪਣਾ ਰੱਤਾ ਬੱਚਾ ਜੀ, ਕਿਵੇਂ ਕੰਮ ਜਾਣਾ।
ਜਲਦੀ ਕਰ। ਹੂੰ।
ਆਹ ਚੈੱਕ ਕਰ ਲਓ, ਇਹ ਕਮਜ਼ੋਰਾ ਰਹਿ ਗਿਆ ਤਾਂ ਨਹੀਂ ਉਡਾਉਂਦੇ ਇਹਨੂੰ। ਅੱਖਾਂ ਚੈੱਕ ਕਰ ਲਓ ਕਬੂਤਰ ਦੀਆਂ, ਨਹੀਂ ਤਾਂ ਉੱਡਣਾ ਬਹੁਤ ਸੀ ਇਹਨੇ, ਇਹ ਆਪਦੀ ਗਲਤੀ ਕਰਕੇ ਕਮਜ਼ੋਰਾ ਰਹਿ ਗਿਆ। ਲਓ ਜੀ ਛੱਡਤੇ ਬੱਚੇ ਦੋ ਇੱਧਰ, ਠੀਕ ਆ ਬਾਬਿਓ। ਉਧਰ ਜ਼ੂਮ ਕਰਕੇ ਵਿਖਾ, ਪਿੰਡ ਦਾ ਹੁਣ ਹਰ ਬੰਦਾ ਆ ਗਿਆ।
ਉਹ ਵੇਖੋ ਪਿੰਡ ਦੇ ਹੋਣਹਾਰ ਸਾਡੇ ਬੰਦੇ।
ਜੇ ਉਹਨੇ ਇੱਧਰ ਵੇਖ ਲਿਆ ਹੋਏ।
ਹੈਲੋ।
ਫੁੱਫੜ ਲੱਗਦਾ ਕਿ ਤੇਰਾ ਮਾਸੜ ਬਾਬਿਓ। ਤੇ ਹੁਣ ਕਬੂਤਰਾਂ ਨੂੰ ਪਾਣੀ ਪੂਣੀ ਰੱਖ ਦਈਏ, ਦਾਣੇ ਦਾਣੇ ਦੂਣੇ ਤਾਂ ਪਾ ਦਿੱਤੇ ਆ, ਭਾਂਡੇ ਸਾਫ਼ ਕਰਕੇ ਤੇ ਪਾਣੀ ਪੂਣੀ ਰੱਖ ਦਈਏ, ਠੀਕ ਆ ਮੇਰੇ ਵੀਰੋ। ਤੇ ਫੋਨ ਦੀ ਬੈਟਰੀ ਲੋ ਹੋ ਗਈ ਸੀ, ਤਾਂ ਕਰਕੇ ਚਾਰਜਿੰਗ ਤੇ ਲਾਇਆ ਸੀ ਫੋਨ ਆਪਾਂ, ਤੇ ਓਨਾ ਚਿਰ ਫਿਰ ਮੈਂ ਕਿਹਾ ਹਨੇਰਾ ਹੁੰਦਾ, ਦਾਣੇ ਦੂਣੇ ਪਾ ਦਈਏ, ਠੀਕ ਆ ਬਈ, ਤਾਂ ਕਰਕੇ। ਤੇ ਹੁਣ ਆ ਪਾਣੀ ਰੱਖ ਦਈਏ ਕਬੂਤਰਾਂ ਨੂੰ, ਇਕੱਲਾ ਪਾਣੀ ਰੱਖਣ ਵਾਲਾ ਰਹਿ ਗਿਆ ਜਾਂ ਬੱਚੇ ਛਤਰੀ ਤੋਂ ਅੰਦਰ ਕਰਨ ਵਾਲੇ ਰਹਿ ਗਏ, ਠੀਕ ਹੈ ਜੀ। ਤੇ ਮੈਂ ਭਾਂਡੇ ਸਾਫ਼ ਕਰਕੇ ਚੰਗੀ ਤਰ੍ਹਾਂ ਭਰਨਾ ਮੈਂ ਕੇਰਾਂ, ਫਿਰ ਕਰਦਾ ਕੰਟੀਨਿਊ। ਹਾਂ, ਕੀ ਕਹਿਣਾ ਤੈਨੂੰ ਵੀ ਲੈਣਾ ਵਲੌਗ ਚ, ਆਇਆ ਆਇਆ ਕਹਿੰਦਾ ਮੈਨੂੰ ਵੀ ਲੈ ਵਲੌਗ ਚ, ਮੈਂ ਵੀ ਵੇਖ ਮੈਨੂੰ ਵੀ ਵੇਖਣ ਲੋਕੀ ਮਾੜਾ ਮੋਟਾ। ਮੈਂ ਕਿਹਾ ਮੈਨੂੰ ਤਾਂ ਵਹਿੰਦੇ ਨਹੀਂ, ਤੈਨੂੰ ਕਿੱਥੋਂ ਵੇਖ ਲੈਣਗੇ, ਆਪਾਂ ਨੂੰ ਤਾਂ ਸਬਸਕ੍ਰਾਈਬ ਨਹੀਂ ਕਰਦੇ। ਇੱਕ ਹੋਰ ਹੀ ਕਹਿੰਦੀ ਮੈਂ ਇਕੱਲੀਆਂ ਰੋਟੀਆਂ ਹੀ ਖਾਣੀਆਂ, ਇੱਕ ਅੱਧੀ ਨਾ ਮੈਂ ਭੌਂਕਣਾ ਨਾ ਮੈਂ ਬਾਹਰ ਹੋਣਾ, ਇਕੱਲੀ ਅੰਦਰ ਹੀ ਬਹਿ ਕੇ ਸੁੱਤੀ ਰਹਿਣਾ, ਠੀਕ ਹੈ ਜੀ। ਕਿਸੇ ਕੰਮ ਦੀ ਨਹੀਂ ਕੁੱਤੀ, ਤੁਹਾਨੂੰ ਸੱਚ ਦੱਸਾਂ ਤਾਂ, ਨਾ ਤਾਂ ਪਸ਼ੂਆਂ ਨੂੰ ਭੌਂਕਦੀ ਆ, ਬਸ ਸੁਸਤ ਰਹਿੰਦੀ ਆ, ਸੁੱਤੀ ਰਹਿੰਦੀ, ਸੁਸਤ ਵੀ ਨਹੀਂ ਰਹਿੰਦੀ। ਹੁਣ ਬੁਚਕਾ ਮਾਰਦੇ ਹੁਣ ਗਿੱਟਾਂ 'ਚ ਹੀ ਹੋਊਗੀ, ਬਸ ਸੁੱਤੀ ਰਹਿੰਦੀ, ਨਾ ਕਿਸੇ ਨੂੰ ਭੌਂਕਣਾ, ਨਾ ਰੋਟੀ ਖਾਣੀ, ਨਾ ਲੈਣਾ ਨਾ ਦੇਣਾ, ਠੀਕ ਹੈ ਜੀ। ਜੇ ਰੋਟੀ ਖਾਊਗੀ ਤੇ ਮਾੜੀ ਮੋਟੀ ਤਾਕਤ ਆਊਗੀ ਤੇ ਤਾਂ ਹੀ ਬਾਹਰ ਦੇ ਕੁੱਤਿਆਂ ਨਾਲ ਲੜੂਗੀ। ਉਹ ਮਾੜੇ ਬਾਹਰ ਦੇ ਕੁੱਤੇ ਨੂੰ ਦਬਕਾ ਜਾਂਦੇ ਘਰੇ ਆਣ ਕੇ, ਵਿਚਾਰੀ ਘਰੋਂ ਬਾਹਰ ਹੀ ਨਿਕਲਦੀ ਡਰਦੀ। ਆਵਾਜ਼ ਮਾਰੀ ਜਾਂਦੇ ਆ, ਵੇ ਜਗਸੀਰ ਸਾਨੂੰ ਅੰਦਰ ਤਾੜ ਦੇ ਵੇ ਜ਼ਾਲਮਾ, ਕਾਹਤੋਂ ਹੁਣ ਸਾਨੂੰ ਬਾਹਰ ਰੱਖਿਆ, ਭੁੱਖ ਲੱਗੀ ਅਸੀਂ ਵੀ ਜਾ ਕੇ ਦਾਣੇ ਖਾ ਲਈਏ। ਮੈਂ ਕੋਈ ਨਹੀਂ ਪੁੱਤ ਤਾੜ ਦਿੰਦਾ ਆ, ਐਡੀ ਕਿੱਡੀ ਕੁ ਗੱਲ ਆ। ਇੱਥੇ ਇੱਥੋਂ ਆਣ ਕੇ ਮੁੜ ਕੇ ਜਾਂਦਾ ਸੀ ਕੰਨੀ ਤੋਂ ਮੈਨੂੰ ਵੇਖ ਕੇ ਵੀ ਮੈਨੂੰ ਤਾੜ ਦੇ ਵੇ ਬਲੌਗਰਾਂ ਅੰਦਰ, ਕਾਹਤੋਂ ਮੇਰਾ ਲਹੂ ਪੀਤਾ ਬਾਹਰ ਬਿਠਾ ਕੇ। ਸੋ ਇਹਨਾਂ ਨੂੰ ਤਾੜ ਦਈਏ ਬਾਬੇ ਅੰਦਰ, ਤਾੜ ਗਏ ਇਹਨੂੰ ਵਿਚਾਰੇ ਨੂੰ। ਇੱਧਰਲੇ ਖੁੱਡੇ 'ਚ ਆ ਗਿਆ ਸੀ, ਛਤਰੀ ਤੋਂ ਉਤਰ ਗਿਆ ਸੀ ਆਪਣਾ ਬੁੱਗਾ, ਪਰਲੇ ਖੁੱਡੇ ਦਾ ਕਬੂਤਰ ਆਈ ਜੀ ਬੱਚਾ, ਠੀਕ ਹੈ ਜੀ। ਓਹੋ ਲੱਤ ਫਸ ਗਈ ਕੰਜਰ ਦਿਓ, ਨਿਕਲ ਜਾ ਬਾਹਰ। ਬਾਬੇ ਪਰਲੇ ਖੁੱਡੇ ਦਾ ਸੀ, ਇਸ ਖੁੱਡੇ 'ਚ ਵੜ ਗਿਆ ਸੀ ਗਲਤੀ ਨਾਲ, ਕਹਿੰਦਾ ਸੌਰੀ ਭੁਲੇਖਾ ਲੱਗ ਗਿਆ ਮੈਨੂੰ, ਕੀ ਪਤਾ ਸੀ, ਕਹਿੰਦਾ ਮੈਂ ਤਾਂ ਅਣਜਾਣ ਬੱਚਾ। ਉਹ ਬਾਬੇ ਦਾਣੇ ਦੂਣੇ ਪਾ ਕੇ ਜਾਵਾਂ ਵਿਹਲੇ ਹੋ ਚੁੱਕੇ ਆ ਤੇ ਹੁਣ ਤਾੜ ਦਈਏ ਬੱਕਰੀਆਂ ਖੁੱਡਿਆਂ ਦੇ ਅੰਦਰ। ਉਹ ਸੌਰੀ ਗਲਤ ਹੋਇਆ ਪਿਆ ਕੰਮ, ਮਤਲਬ ਕਿੱਲਿਆਂ ਤੇ ਬੰਨ੍ਹ ਦਈਏ, ਠੀਕ ਹੈ ਜੀ। ਤੇ ਛੋਟੀ ਬੱਕਰੀ ਨੂੰ ਪਿੰਜਰੇ 'ਚ, ਛੋਟੀ ਬੱਕਰੀ ਦੇ ਬੱਚੇ ਨੂੰ ਪਿੰਜਰੇ 'ਚ, ਇਸ ਬੁੱਗੇ ਨੂੰ ਆਪਣੇ ਨੂੰ, ਠੀਕ ਹੈ ਜੀ, ਬਾਕੀਆਂ ਨੂੰ ਬਾਹਰ। ਬੱਕਰੀਆਂ ਖੋਲ੍ਹ ਲਈਏ, ਇੱਥੇ ਵਿਊ ਦੇਖੋ ਕਿੱਡਾ ਘੈਂਟ ਆਉਂਦਾ, ਵਨ ਐਕਸ ਤੇ ਵਿਖਾਉਣਾ, ਚੈੱਕ ਕਰੋ ਬਾਬਾ ਕੁਆਲਿਟੀ ਕਿੰਨਾ ਘੈਂਟ ਵਿਊ ਆਉਂਦਾ। ਤੇ ਹੁਣ ਇਹਨਾਂ ਨੂੰ ਲੈ ਚੱਲਦੇ ਹਾਂ ਇੱਕ ਇੱਕ ਕਰਕੇ ਖੋਲ ਕੇ, ਠੀਕ ਹੈ ਜੀ। ਬੱਕਰੀਆਂ ਬੁੱਕਰੀਆਂ ਲਿਆਣ ਕੇ ਤਾੜਤੀਆਂ ਤੇ ਬਾਕੀ ਓਕੇ ਦੀ ਰਿਪੋਰਟ ਹੈ। ਕਰਦੇ ਹਾਂ ਵਲੌਗ ਦੀ ਐਂਡਿੰਗ। ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਕਰ ਦਿਓ। ਜਿਹੜੇ ਨਵੇਂ ਵੀਰ ਆਏ ਆ ਭਰਾ ਬਣ ਕੇ ਸਬਸਕ੍ਰਾਈਬ ਕਰ ਦਿਓ। ਚਾਰ ਹਜ਼ਾਰ ਆਉਣ ਚ ਥੋੜੀ ਰਹਿ ਗਏ ਆ, ਸਪੋਰਟ ਵਿਖਾਓ ਮਾੜੀ ਜੀ ਕਰਕੇ, ਉਹ ਭਰਾ ਮਾਰੋ ਦੇ ਕਿਹੜੇ ਪੈਸੇ ਲੱਗਦੇ ਆ ਤੁਹਾਡੀ ਸਪੋਰਟ ਨਾਲ ਆ। ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤੇ ਆਪਣਾ ਥੋੜਾ ਜਿਹਾ ਮਤਲਬ ਵੀਡੀਓ ਬਣਾਉਣ ਦੀ ਚੱਸ ਹੋਰ ਵਧੂਗੀ ਵੀ ਭਰਾ ਆਪਾਂ ਨੂੰ ਸਪੋਰਟ ਕਰਦੇ ਆ, ਤਾਂ ਕਰਕੇ ਦਿਲ ਤੋਂ ਬਈ ਕਹਿੰਦਾ ਜ਼ਰੂਰ ਸਬਸਕ੍ਰਾਈਬ ਕਰਿਓ।